ਨਗਰ ਨਿਗਮ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਸ਼ਹਿਰ 'ਚ ਸਫਾਈ ਅਭਿਆਨ ਚਲਾਇਆ ਗਿਆ। ਇਸ ਦੌਰਾਨ ਨਗਰ ਨਿਗਮ ਪ੍ਰਸ਼ਾਸਨ ਦੀ ਟੀਮ ਨੇ ਪੀਪੀਆਰ ਮਾਰਕੀਟ ਵਿੱਚ ਜਿਨ੍ਹਾਂ ਦੁਕਾਨਦਾਰਾਂ ਵੱਲੋਂ ਪਲਾਸਟਿਕ ਬੈਗ ਅਤੇ ਪਲਾਸਟਿਕ ਦੇ ਭਾਂਡੇ ਵਰਤੇ ਜਾ ਰਹੇ ਸਨ, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ। ਇਸ ਮੌਕੇ ਸਹਾਇਕ ਸਿਹਤ ਅਫਸਰ ਸੁਮਿਤਾ ਅਬਰੋਲ ਅਤੇ ਸਬ ਇੰਸਪੈਕਟਰ ਮੋਨਿਕਾ ਵੱਲੋਂ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਕਾਰਵਾਈ ਇਹ ਕੀਤੀ ਜਾ ਰਹੀ ਹੈ ਕਿ ਸ਼ਹਿਰ ਵਾਸੀਆਂ ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਇਸ ਚੀਜ਼ ਦਾ ਹੁੰਗਾਰਾ ਭਰਿਆ ਗਿਆ ਕਿ ਪਲਾਸਟਿਕ ਮੁਕਤ ਸ਼ਹਿਰ, ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ। ਸਾਨੂੰ ਅਸੀਂ ਅੱਜ ਇੱਥੇ ਪੀਪੀਆਰ ਮਾਰਕੀਟ ਦੇ ਵਿੱਚ ਆਏ ਹਾਂ। ਸਾਡੇ ਐਸਆਈ ਸਾਹਿਬਾਨ ਅ, ਕੁਲਵਿੰਦਰ ਜੀ, ਸਾਡੇ ਅ, ਸਹਾਇਕ ਸਿਹਤ ਅਫਸਰ ਡਾਕਟਰ ਸੁਮਿਤਾ ਅਬਰੋਲ, ਐਸਆਈ ਸਾਡੇ ਅਮਨ ਧਵਨ ਜੀ, ਅਸੀਂ ਸਾਰੇ ਇੱਥੇ ਇਹਨਾਂ ਦੇ ਸਮੇਂ-ਸਮੇਂ ਤੋਂ ਇਹ ਸਾਡੇ ਐਸਆਈ ਇਹਨਾਂ ਦੇ ਨਾਲ ਸੰਪਰਕ ਕਰਦੇ ਨੇ ਤੇ ਇਹਨਾਂ ਨੂੰ ਇਸ ਚੀਜ਼ ਤੋਂ ਜਾਣੂ ਕਰਵਾਉਂਦੇ ਰਹੇ ਕਿ ਪਲਾਸਟਿਕ ਜਿਹੜਾ ਹੈ ਬਹੁਤ ਹੀ ਖਤਰਨਾਕ ਹੈ, ਜਿਸ ਨੇ ਦੇ ਨਾਲ ਵਾਤਾਵਰਣ ਤਾਂ ਦੂਸ਼ਿਤ ਹੁੰਦਾ ਹੀ ਹੈ, ਹੋਰ ਵੀ ਬਹੁਤ ਚੀਜ਼ਾਂ ਦਾ ਨੁਕਸਾਨ ਹੋ ਰਿਹਾ ਸਾਡੇ ਨਾਲ। ਤੇ ਇਹਨਾਂ ਨੇ ਸਾਨੂੰ ਪੁਰਜੋਰ ਇਹ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਪੂਰੀ, ਵੈਸੇ ਤਾਂ ਕਹਿੰਦੇ ਕਿ ਸਾਡੀ ਜਿਹੜੀ ਹੈ ਮਾਰਕੀਟ ਦੇ ਵਿੱਚ ਪਲਾਸਟਿਕ ਬਹੁਤ ਹੀ ਘੱਟ ਅੱਗੇ ਨਾਲੋਂ ਵਰਤਿਆ ਜਾ ਰਿਹਾ, ਲੇਕਿਨ ਜਿਹੜੇ ਥੋੜੇ ਬਹੁਤੇ ਸ਼ਾਪਕੀਪਰਸ ਜਾਂ ਹੋਰ ਕੋਈ ਹੈਗੇ ਵੈਂਡਰ ਰਹਿ ਵੀ ਗਏ ਨੇ, ਅਸੀਂ ਉਹਨਾਂ ਦੇ ਕੋਲੋਂ ਵੀ ਇਸ ਚੀਜ਼ ਨੂੰ ਹਟਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ ਹੈ।
ਇਸ ਵਾਰ ਸਾਡੇ ਅ, ਮੇਲੇ ਦੇ ਅ, ਬਾਬਾ ਸੋਢਲ ਜੀ ਦਾ ਮੇਲਾ ਸੀ, ਉਸ ਦੇ ਵਿੱਚ ਸਾਡੇ ਐਸਆਈ ਸਹਿਬਾਨ, ਸਾਡੇ ਸਫਾਈ ਸੇਵਕ ਮਜ਼ਦੂਰ ਜਿਹੜੇ ਆ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਸ ਮੇਲੇ ਨੂੰ ਪਲਾਸਟਿਕ ਮੁਕਤ ਮੇਲਾ ਬਣਾਇਆ, ਜਿਸ ਦੇ ਵਿੱਚ ਸਾਨੂੰ ਸ਼ਹਿਰ ਵਾਸੀਆਂ ਦਾ, ਲੰਗਰ ਕਮੇਟੀਆਂ ਦਾ ਔਰ ਮੰਦਿਰ ਵਾਲਿਆਂ ਦਾ ਇੰਨਾ ਸਹਿਯੋਗ ਮਿਲਿਆ, ਜਿਸ ਦੇ ਨਾਲ ਅਸੀਂ ਸਕੂਲ ਕਾਲਜ ਦੇ ਬੱਚਿਆਂ ਦਾ ਵੀ ਨਾਲ ਸਹਾਇਤਾ ਲਿੱਤੀ, ਜਿਸ ਦੇ ਵਿੱਚ ਉਹਨਾਂ ਨੇ ਇਸ ਦੇ ਅ, ਪੁਰਜੋਰ ਸ- ਅ, ਹੁੰਗਾਰਾ ਭਰਿਆ ਔਰ ਉਹਨਾਂ ਨੇ ਇਸ ਮੇਲੇ ਨੂੰ ਪਲਾਸਟਿਕ ਮੁਕਤ ਬਣਾਉਣ ਵਿੱਚ ਸਾਡੀ ਮਦਦ ਕੀਤੀ।
ਠੀਕ ਹੈ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪੀਪੀਆਰ ਮਾਲ ਦੇ ਪ੍ਰੈਜ਼ੀਡੈਂਟ ਸਾਹਿਬ ਦਾ, ਇਹਨਾਂ ਦੇ ਨਾਲ ਜਿਹੜੇ ਹੋਰ ਵੀ ਜ- ਜੁੜੇ ਹੋਏ ਮੈਂਬਰਸ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।